ਨਾਮ ਤੇ ਡੈਜ਼ਿਗਨੇਸ਼ਨ।
ਮੇਰਾ ਨਾਮ ਰਕਵਿੰਦਰ ਸਿੰਘ ਹੈ ਜੀ, ਮੈਂ ਬਤੌਰ ਉਪ ਮੰਡਲ ਅਫਸਰ ਡਰੇਨੇਜ ਵਿਭਾਗ ਪਟਿਆਲਾ 'ਚ ਤੈਨਾਤ ਹਾਂ।
ਸਰ, ਹੁਣ ਟਾਂਗਰੀ ਨਦੀ ਦੇ ਕੀ ਹਾਲਾਤ ਨੇ ਜੀ, ਕਿਵੇਂ ਇਹਦੀ ਜਿਹੜੀ ਸਿਚੁਏਸ਼ਨ ਆ ਹੁਣ?
ਟਾਂਗਰੀ ਨਦੀ ਜੀ ਕੱਲ ਤੋਂ ਆਲਮੋਸਟ ਇੱਕ ਫੁੱਟ ਉੱਤਰ ਗਈ ਹੈ ਤੇ ਆਉਣ ਵਾਲੇ ਦਿਨਾਂ 'ਚ ਆਪਾਂ ਦੇਖਾਂਗੇ ਕਿ ਡੇਂਜਰ ਲੈਵਲ ਤੋਂ ਥੱਲੇ ਆ ਜਾਊਗੀ ਜੀ। ਅਸੀਂ ਪੰਦਰਾਂ ਜਿਵੇਂ ਸਾਨੂੰ ਪਤਾ ਲੱਗਿਆ ਸੀ ਕਿ ਟਾਂਗਰੀ ਦਾ ਪੱਧਰ ਵੱਧ ਰਿਹਾ ਉੱਪਰਲੇ ਹਲਕੇ 'ਚ, ਤੇ ਅਸੀਂ ਨਾਲ ਦੀ ਨਾਲ ਆਪਣੀਆਂ ਟੀਮਾਂ ਗੁਰਦੁਆਰਾ ਸ਼੍ਰੀ ਧੰਨਾ ਭਗਤ ਸਾਹਿਬ ਇੱਥੇ ਡਿਪਿਊਟ ਕਰ ਲਈਆਂ ਸੀ। ਤੇ ਇੱਥੋਂ ਕਿਉਂਕਿ ਇਹ ਇੱਕ ਸੈਂਟਰ ਆ ਜਾਂਦਾ ਟਾਂਗਰੀ ਨਦੀ ਦਾ, ਤਾਂ ਆਪਾਂ ਸਾਰੇ ਪਾਸੇ ਇੱਥੋਂ ਮੂਵ ਕਰਨਾ ਈਜ਼ੀ ਹੈ, ਮਸ਼ੀਨਰੀ ਲਾ ਲਓ ਭਾਵੇਂ ਬੰਦੇ ਲਾ ਲਓ। ਤਾਂ ਇੱਥੇ ਅਸੀਂ ਲਗਭਗ ਸਾਡੀਆਂ ਮਸ਼ੀਨਾਂ, ਪੋਕਲੇਨਾਂ, ਜੇਸੀਬੀ ਮਸ਼ੀਨਾਂ, ਮਿੱਟੀ ਦੀਆਂ ਟਰਾਲੀਆਂ, ਭਰੇ ਹੋਏ ਗੱਟੇ ਦੇ ਮਿੱਟੀ ਦੇ ਜੰਬੋ ਬੈਗ, ਲੋਹੇ ਦੇ ਜਾਲ, ਰੱਸੀ ਦੇ ਜਾਲ, ਅਸੀਂ ਸਾਰਾ ਜਿਹੜਾ ਇੰਤਜ਼ਾਮ ਹੈ ਇੱਥੇ ਹੀ ਗੁਰਦੁਆਰਾ ਸਾਹਿਬ ਹੀ ਕੀਤਾ ਹੋਇਆ, ਕਿਉਂਕਿ ਇੱਕ ਤਾਂ ਗੁਰਦੁਆਰਾ ਸਾਹਿਬ ਕਰਕੇ ਸਾਨੂੰ ਹੌਸਲਾ ਵੀ ਬਹੁਤ ਮਿਲਦਾ ਹੈ ਤੇ ਇੱਥੇ ਦੇ ਲੋਕ ਵੀ ਇੱਥੇ ਲਗਾਤਾਰ ਆਉਂਦੇ ਨੇ ਤੇ ਸਾਨੂੰ ਈਜ਼ੀਲੀ ਸਾਨੂੰ ਅਪਰੋਚ ਕਰ ਸਕਦੇ ਆ।
ਤੇ ਰਕਵਿੰਦਰ ਜੀ, ਹੁਣ ਜਿਹੜਾ ਪਾਣੀ ਘਟਣਾ ਸ਼ੁਰੂ ਹੋਇਆ ਹੈਗਾ, ਕਿੰਨੇ ਕੁ ਪਿੰਡਾਂ ਦੇ ਵਿੱਚ ਇਸ ਪਾਣੀ ਨੇ ਮਾਰ ਮਾਰੀ ਹੈ? ਤੇ ਐਂ ਦੱਸੋ ਜੀ ਵੀ ਟਾਂਗਰੀ ਨਦੀ ਕਿਤੇ ਬਰੀਚ ਵੀ ਹੋਈ ਹੈਗੀ?
ਨਹੀਂ, ਪਿਛ ਦੋ ਹਜ਼ਾਰ ਤੇਈ ਚ ਜਿਹੜੀ ਬਰੀਚ ਹੋਈ ਸੀ ਸੋਲਾਂ ਫੁੱਟ ਤੇ ਹੋ ਗਈ ਸੀ। ਐਤਕੀ ਜਿਹੜਾ ਇਹਦਾ ਲੈਵਲ ਗਿਆ ਸੀ ਉੱਨੀ ਫੁੱਟ ਤੱਕ ਗਿਆ ਸੀ ਤੇ ਉੱਨੀ ਫੁੱਟ ਦੇ ਬਾਅਦ ਵੀ ਇਹ ਇਹ ਸਸਟੇਨ ਕਰ ਗਈ ਹੈ। ਜਿਵੇਂ ਹੀ ਸਾਨੂੰ ਪਤਾ ਲੱਗਦਾ ਸੀ ਕਿ ਮੌਕੇ ਤੇ ਕਿਤੇ ਬਰੀਚ ਦਾ ਖਤਰਾ ਹੈ, ਸਾਨੂੰ ਜ਼ਿਮੀਂਦਾਰ ਦੱਸਦੇ ਸੀ, ਤਾਂ ਆਪਣੀ ਟੀਮ ਅਸੀਂ ਨਾਲ ਦੀ ਨਾਲ ਪਹੁੰਚ ਕੇ ਉੱਥੇ ਪਲੱਗ ਕਰਵਾਈਆਂ ਨੇ ਐਤਕੀ, ਕਿਉਂਕਿ ਦੋ ਹਜ਼ਾਰ ਤੇਈ ਤੋਂ ਅਸੀਂ ਕਾਫੀ ਕੁਝ ਸਿੱਖਿਆ ਹੈ ਕਿ ਕਿਵੇਂ ਕੰਮ ਕਰਨਾ ਹੈ ਤੇ ਇੰਤਜ਼ਾਮ ਕਿਵੇਂ ਕਰਨੇ ਆ, ਉਹਦਾ ਵੀ ਸਾਨੂੰ ਫਾਇਦਾ ਰਿਹਾ ਤੇ ਅਸੀਂ ਉਹਦੇ ਸਬਕ ਲਿੱਤੇ ਆ ਕਾਫੀ।
ਕਮੀਆਂ ਲੱਗੀਆਂ ਇਸ ਵਾਰ ਵੀ ਇੱਥੇ ਇੱਥੇ ਕਮੀ ਰਹਿ ਗਈ ਕੋਈ ਡਿਪਾਰਟਮੈਂਟ ਵੱਲੋਂ ਜਾਂ ਤੁਹਾਡੇ ਵੱਲੋਂ ਕਿਤੇ ਕੰਮ ਕਰਦੇ ਹੋਏ ਤੁਹਾਨੂੰ ਲੱਗਿਆ ਹੋਵੇ ਵੀ ਅਗਲੀ ਵਾਰ ਇਸ ਤੇ ਵੀ ਕੰਮ ਹੋਣਾ ਚਾਹੀਦਾ ਕੋਈ?
ਜੀ ਜੀ ਆਪਾਂ ਭਾਵੇਂ ਜਿੰਨਾ ਹੰਡਰਡ ਪਰਸੈਂਟ ਕਰ ਲਈਏ, ਪਰ ਪਾਣੀ ਦੀ ਮਾਰ ਇਹੀ ਜਿਹੀ ਹੈ, ਕਮੀ ਤਾਂ ਤੁਹਾਡੇ ਤੋਂ ਕੋਈ ਨਾ ਕੋਈ ਰਹਿਣੀ ਹੀ ਹੈ। ਤਾਂ ਆਪਾਂ ਕਦੇ ਨਹੀਂ ਕਹਿ ਸਕਦੇ ਕਿ ਸਾਡੀ ਪੂਰੀ ਤਰ੍ਹਾਂ ਮਤਲਬ ਉਹ ਹੈ ਇੰਤਜ਼ਾਮ ਨੇ। ਸਿੱਖ ਰਹੇ ਹਾਂ, ਪਰ ਜਿੰਨਾ ਸਾਡੇ ਤੋਂ ਹੁੰਦਾ ਸੀ ਉਹ ਤੋਂ ਵੱਧ ਹੀ ਕਰ ਰਹੇ ਹਾਂ। ਤੇ ਸਾਡੇ ਸਾਰੇ ਸੀਨੀਅਰਸ, ਮੇਰੇ ਜੇਈ ਸਪੈਸ਼ਲੀ ਜਿਹੜੇ ਸਾਡੇ ਨਵੇਂ ਆਏ ਨੇ, ਤਾਂ ਬਹੁਤ ਮਿਹਨਤ ਕਰ ਰਹੇ ਸਾਰੇ, ਲਗਭਗ ਵੀਹ ਦਿਨਾਂ ਤੋਂ ਆਪਣੇ ਘਰੇ ਨਹੀਂ ਗਏ ਤੇ ਲੋਕਾਂ ਨਾਲ ਹੀ ਵਿਚਰ ਰਹੇ ਨੇ।
ਸ਼੍ਰੀ ਵੀਰ ਜੀ।
ਬਾਈ ਜੀ, ਕੀ ਨਾਮ ਆ ਤੁਹਾਡਾ, ਕਿਹੜਾ ਪਿੰਡ ਹੈ?
ਮੇਰਾ ਪਿੰਡ ਬੱਧਮੋਰ ਹੈ ਜੀ, ਨਾਮ ਮੇਰਾ ਜਸਵੀਰ ਸਿੰਘ ਹੈ, ਪੰਚਾਇਤ ਮੈਂਬਰ ਹਾਂ ਬੱਧਮੋਰ ਤੋਂ।
ਹੁਣ ਹਾਲਾਤ ਕੀ ਨੇ ਬਾਈ ਜੀ ਪਿੰਡਾਂ ਦੇ, ਪਾਣੀ ਘਟਿਆ ਹੈਗਾ ਕੁਛ?
ਹਾਂ ਜੀ, ਹੁਣ ਅੱਧੇ ਕੁ ਫੁੱਟ ਪਾਣੀ ਘਟਿਆ ਜੀ ਆਪਣਾ ਇੱਥੇ, ਘੱਟ ਫੁੱਟ ਕੁ ਤੇ ਵਧੀਆ ਹੁਣ ਥੋੜ੍ਹਾ ਜਿਹਾ ਆਸ ਹੋਈ ਹੈ ਜੀ।
ਹੂੰ। ਜੀ, ਤੇ ਫਸਲ ਕਿੰਨੀ ਕੁ ਨੁਕਸਾਨ ਆ ਬਾਈ?
ਹਾਂਜੀ। ਫਸਲ ਸਾਰੀ ਨੁਕਸਾਨਦਾਇਕ ਹੈ ਜੀ ਇੱਥੇ ਜੀ, ਜਿਹੜੀ ਡਰੇਨ ਦੇ ਵਿੱਚ ਆਉਂਦੀ ਹੈ ਜੀ, ਤੇ ਇੱਧਰ ਇਲਾਕਾ ਪਿੰਡ ਬੱਧਮੋਰ ਨੂੰ ਚੌਦਾਂ ਸੌ ਏਕੜ ਦੇ ਕਰੀਬ ਫਸਲ ਖਤਮ ਹੋ ਗਈ ਬਿਲਕੁਲ ਹੀ।
ਹੂੰ। ਹੂੰ। ਤੇ ਬਾਈ ਜੀ, ਕਿਵੇਂ ਦਾ ਜਿਹੜਾ ਅਧਿਕਾਰੀਆਂ ਦਾ, ਕਿਉਂਕਿ ਹੁਣ ਥੋੜ੍ਹਾ ਜਿਹਾ ਪਾਣੀ ਘਟਣ ਲੱਗਿਆ ਹੈਗਾ, ਲੋਕਾਂ ਨੂੰ ਵੀ ਆਸ ਹੋਈ ਆ, ਅਧਿਕਾਰੀਆਂ ਦਾ ਰੋਲ ਕਿਵੇਂ ਦੇਖਿਆ ਤੁਹਾਨੇ?
ਸਰ ਜੋ ਜੋ ਆਤਕੀ ਅਧਿਕਾਰਾਂ ਦਾ ਰੋਲ ਦੇਖਿਆ ਸੀ, ਅੱਜ ਤੱਕ ਕਦੇ ਜ਼ਿੰਦਗੀ ਦੇ ਵਿੱਚ ਅਸੀਂ ਦੇਖਿਆ ਨਹੀਂ ਹੈਗਾ, ਜਿੰਨੀ ਐਤਕੀ ਫਸਟ ਡਰੇਨ ਮਹਿਕਮੇ ਵੱਲੋਂ ਮਦਦ ਕੀਤੀ ਗਈ ਹੈ ਸਾਡੀ ਵੱਧ ਤੋਂ ਵੱਧ, ਅੱਜ ਤੱਕ ਕਦੇ ਕਿਸੇ ਨੇ ਕੀਤੀ ਨਹੀਂ ਹੈਗੀ ਸਾਡੀ। ਜੋ ਇਹਨਾਂ ਨੇ ਸਾਨੂੰ ਰਾਤ ਨੂੰ ਅੱਧੀ ਰਾਤ ਜੀ, ਜੋ ਸਾਨੂੰ ਕਿਸ ਚੀਜ਼ ਦੀ ਵੀ ਲੋੜ ਪਈ ਆ, ਇਹਨਾਂ ਨੇ ਇੱਕ ਮਿੰਟ ਤੋਂ ਪਹਿਲਾਂ ਸਾਡੇ ਕੋਲ ਹਾਜ਼ਰ ਕੀਤੀ ਹੈ। ਥੈਲੇ ਜਿੱਥੇ ਹੁਣ ਪਰਸੋਂ ਸਰ ਇੱਕ ਨਾਕਾ ਲੀਕ ਹੋ ਗਿਆ ਸੀ, ਥੋੜ੍ਹਾ ਜਿਹਾ ਦਰ ਪਿਆ ਸੀ, ਇਹਨਾਂ ਦੀਆਂ ਪੰਜ ਮਿੰਟ ਦੇ ਵਿੱਚ ਜਈ ਐਸ ਡੀ ਐਮ ਸਾਹਿਬ ਸਾਡੇ ਸਾਰੇ ਜੀ ਮੌਕੇ 'ਤੇ ਪਹੁੰਚ ਕੇ ਇਹਨਾਂ ਨੇ ਆਪ ਨਾਲ ਲੱਗੇ ਜੀ ਉੱਥੇ ਮੌਕੇ 'ਤੇ ਜਾਲ ਲਾਏ ਗਏ ਜੀ, ਉਹ ਸਾਰਾ ਕੰਮ ਕਰਵਾਇਆ ਗਿਆ ਜੀ। ਨਾਲ ਦੀ ਨਾਲ ਦਸ ਪੰਜ ਅੱਧੇ ਘੰਟੇ ਦੇ ਵਿੱਚ ਉਹਨਾਂ ਨੇ ਪਾਣੀ ਰੋਕਤਾ ਜੀ ਉੱਥੋਂ ਜੀ।
ਤੇ ਹੁਣ ਹੁਣ ਬਾਈ ਜੀ ਕਿਵੇਂ ਖਤਰੇ ਤੋਂ ਬਾਹਰ ਨੇ ਪਿੰਡ ਲਵੇ ਵਾਲੇ?
ਬਿਲਕੁਲ ਹੀ ਜੀ। ਹਾਂਜੀ, ਹੁਣ ਇਸ ਟਾਈਮ ਤਾਂ ਠੀਕ ਆ ਕੰਡੀਸ਼ਨ ਜੀ ਆਪਣੇ ਉਰੇ। ਇਹਨਾਂ ਵੱਲੋਂ ਪੂਰੀ ਤਿਆਰੀ ਹੈ ਜੀ। ਸ- ਇਹਨਾਂ ਨੇ ਅੱਜ ਤੱਕ ਹਾਂਜੀ ਮਦਦ ਕਰ ਰਹੇ ਆ ਜੀ।
ਤੁਸੀਂ ਮਦਦ ਕਰ ਰਹੇ ਹੋ ਨਾਲ?
ਇਹਨਾਂ ਦੀ ਬਦੌਲਤ ਸਾਡੇ ਪਿੰਡ ਬਚੇ ਨੇ ਐਤਕੀ। ਜਿਵੇਂ ਹੁਣ ਇਹਨਾਂ ਨੇ ਜੀ ਸਾਡੇ ਕੋਲ ਇੱਥੇ ਮਿੱਟੀ ਦੇ ਟਿੱਪਰ ਪਟਿਆਲੇ ਮੰਗਾਏ ਗਏ ਨੇ ਇਹਨਾਂ ਵੱਲੋਂ ਜੀ, ਨਾਲੇ ਥੈਲੇ ਮਿੱਟੀ ਦਾ ਟਿੱਪਰ ਆਏ ਨੇ, ਅਸੀਂ ਦੇਖ ਰਹੇ ਹਾਂ ਮੌਕੇ ਤੇ ਇੱਥੇ ਰੋਡ ਡੇਲ ਦੇਖਦੇ ਹਾਂ।
ਉਹਨੇ ਫਾਇਦਾ ਕਰਿਆ।
ਫਾਇਦਾ ਕੀਤਾ ਗਿਆ ਜੀ। ਮਸ਼ੀਨਾਂ ਵੀ ਨਾ ਛੇ ਸੱਤ ਖੜਾਈ ਵੀ ਨੇ ਸਾਡੇ ਕੋਲ।
ਹਾਂਜੀ ਬਾਪੀ, ਕੀ ਨਾਮ ਹੈਗਾ, ਕਿਹੜਾ ਪਿੰਡ ਹੈ ਜੀ?
ਨਾਮ ਮੇਰਾ ਫਰੋੜ ਜੀ ਰਹੀ, ਬਲਜੀਤ ਸਿੰਘ ਨਾਮ ਮੇਰਾ।
ਅੱਛਾ ਜੀ, ਕਿਵੇਂ ਕਿੰਨਾ ਕੁ ਨੁਕਸਾਨ ਹੋਇਆ ਜੀ?
ਨੁਕਸਾਨ ਇਹ ਡਾਂਗਰੀ ਦੇ ਵਿਚਾਲੇ ਸਾਰੀ ਖਤਮ ਹੈ।
ਅੱਛਾ।
ਆਸੇ ਪਾਸੇ ਪ੍ਰਸ਼ਾਸਨ ਵੱਲੋਂ ਸਾਨੂੰ ਬਹੁਤ ਮਦਦ ਮਿਲੀ ਹੈ, ਸਾਡੀ ਬਚੀ ਹੈ ਫਸਲ। ਤੇ ਲਾ ਲਾ ਵੀ ਜਿਹੜਾ ਅੱਜ ਇਹ ਮਿੱਟੀ ਇੱਥੇ ਪਈ ਹੈ, ਸਾਨੂੰ ਦੇਖੀ ਹੈ ਤੇਜ਼ ਵੀ ਨਹੀਂ ਹੋਇਆ। ਜਿੰਨ ਹਾਂਜੀ, ਜਿੰਨੇ ਵੀ ਅਫਸਰ ਨੇ ਸਾਡੇ ਨਾਲ ਨੇ ਦਿਨ ਰਾਤ, ਤੇਰਾਂ ਦਿਨ ਤੋਂ ਮੈਂ ਇੱਥੇ ਰਹਿ ਰਿਹਾ।
ਮਿੱਟੀ ਦਾ ਫਾਇਦਾ ਹੋਇਆ। ਹੁਣ ਥੋੜਾ ਜਿਹਾ ਪ- ਉਮੀਦ ਹੋਈ ਹੈ ਕਿ ਪਾਣੀ ਘਟਿਆ ਹੈਗਾ?
ਹੁਣ ਹਾਂਜੀ, ਹੁਣ ਉਮੀਦ ਹੈਗੀ ਆ ਵੀ ਪਾਣੀ ਘਟਿਆ, ਬਚ ਜਾਊਗੀ।
ਪਹਿਲਾਂ ਪਰ ਲੋਕ ਅਫਸਰਾਂ ਦੇ ਕੋਲ ਆਉਂਦੇ ਹੋਵੋਗੇ ਤੁਸੀਂ?
ਹਾਂਜੀ ਹਾਂਜੀ, ਪਹਿਲਾਂ ਉਹਦੇ ਮੈਂ ਇੱਥੇ ਹੀ ਹਾਂ, ਤੇਰਾਂ ਦਿਨ ਹੋ ਗਏ ਮੈਨੂੰ ਅਫਸਰਾਂ ਨਾਲ ਹੀ ਰਹਿੰਦੇ ਨੂੰ। ਤੇ ਹਾਂਜੀ, ਦਿਨ ਰਾਤ ਮੈਂ ਟਰੈਕਟਰ ਚਲਾਉਂਦਾ ਇੱਥੇ।
ਲੱਗੇ ਹੋਏ ਨੇ।
ਇੱਥੇ ਮਿੱਟੀ ਦੀ ਲੋੜ ਸਾਨੂੰ ਦਸ ਮਿੰਟ ਪਹਿਲਾਂ ਦਾ ਵੀ ਭੱਜੋ।